ਇਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ ਹੰਦਲ ਪੈਟਰੋਲ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਆ ਡਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ ਵੀ ਬਰੀਜਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ ਵਿੱਚ ਖੂਬ ਦੋ ਸਵਾਰੀਆਂ ਵਿੱਚ ਹਾਂਜੀ ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮਗਾਈ ਲਈ ਆ। ਉਹਦੇ ਨਾਲ ਕੱਢ ਕੇ ਤੇਲ ਨਾ ਭਰਿਆ। ਹਾਂਜੀ ਹਾਂਜੀ ਤੇਲ ਨਾ ਭਰਿਆ। ਜਲਦੀ ਸਵਾਰ ਬਚਾ ਆ ਨਾ। ਨਹੀਂ ਨਹੀਂ ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਉਹ ਨਹੀਂ ਲੱਗਦਾ ਬਚਾ ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ। ਮੇਰਾ ਨਾਂ ਜੀ ਗਵਿੰਦਰ ਸਿੰਘ ਆ। ਮੈਂ ਜੰਡੇਆ ਦਾ ਵਾਸੀ ਜੰਡੇਆਲਾ ਵਾਂ ਮੈਂ। ਹਾਂਜੀ। ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ ਇਧਰੋਂ ਆ ਰਿਹਾ ਜਿਲੰਦਰ ਵਾਲੀ ਸਾਈਡ ਤੋਂ। ਤੇ ਟਾਇਰ ਫਟ ਗਿਆ ਵਾ। ਰੌਂਗ ਸਾਈਡ ਆ ਗਿਆ ਵਾ ਰੌਂਗ ਸਾਈਡ ਆ ਕੇ ਤੇ ਕਾਰ ਆ ਰਹੀ ਹੈ ਹਮਰੇ ਸਾਰੀ ਵਾਲੀ ਸਾਈਡ ਤੋਂ ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ ਕਾਰ ਜਿਹੜੀ ਹੋ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਜਿਹੜੇ ਬੰਦੇ ਸੀਗੇ ਉਹ ਅੱਛਾ ਯਾਰ ਕਿ ਦੋ ਬੰਦੇ ਵੇਜੇ ਦੋ ਬੰਦੇ ਹੈਗੇ ਸੀ ਉਹ ਦੇਖੋ ਕਹਿ ਰਹੇ ਨੇ ਕਿ ਦੋ ਬੰਦੇ ਸੀਗੇ ਕੋਈ ਕਨਫਰਮ ਨਹੀਂ ਹੈਗਾ ਕੋਈ ਵੇਜੇ ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗੇ ਕਿੰਨੇ ਜਾਣੇ ਆ ਅਜੇ ਕੋਈ ਕਨਫਰਮ ਨਹੀਂ ਹੈਗਾ ਪੱਕਾ ਉਹਦੀ ਆਪਣੀ ਅਕੀ ਗਏ ਟਾਇਰ ਪਾਟਾ ਵਾ ਫਿਰ ਹੀ ਆਗੇ ਉਹ ਟਰੈਕ ਤੇ ਉਹ ਟਾਇਰ ਪੈਰ ਹੀ ਫਟਿਆ ਵਾ ਜੀ ਪਟਾਕੇ ਦੀ ਆਵਾਜ਼ ਆਈ ਤੇ ਟਾਇਰ ਹੀ ਟਾਇਰ ਗ੍ਰਾਮ ਕਰਕੇ ਟਾਇਰ ਫੜਿਆ ਵਾਦੇ ਪੂਰੇ ਕਰਕੇ ਹਾ ਹਾ ਸਾਹਿਬ